ਨਕੋਦਰ ਦੇ ਸ਼ਮਸ਼ਾਨ ਘਾਟ ਦੇ ਵਿੱਚ ਕਾਲੀ ਮਾਤਾ ਦੇ ਮੰਦਿਰ ਦੇ ਵਿੱਚ ਮੌਜੂਦ ਆ ਏਕਤਾ ਲਹਿਰ ਦੀ ਟੀਮ, ਜਿੱਥੇ ਹਰ ਸਾਲ ਭੰਡਾਰਾ ਕਰਵਾਇਆ ਜਾਂਦਾ। ਅੱਜ ਵੀ ਭੰਡਾਰਾ ਕਰਵਾਇਆ ਜਾ ਰਿਹਾ ਵਾ। ਮਦਨ ਲਾਲ ਮੱਦੀ ਜੀ ਜਿਹੜੇ ਇੱਥੇ ਦੇ ਸੇਵਾਦਾਰ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਲਾਨਾ ਭੰਡਾਰਾ ਕਰਵਾਇਆ ਜਾਂਦਾ ਵਾ। ਜੈਕਾਰਾ ਕਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਕਾਲੀ ਕਲਕੱਤੇ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਗੱਲਬਾਤ ਕਰ ਲੈਂਦੇ ਆ ਸਭ ਤੋਂ ਪਹਿਲੇ। ਸਰ, ਅੱਜ ਕਾਲੀ ਮਾਤਾ ਮੰਦਿਰ ਦੇ ਵਿੱਚ ਭੰਡਾਰਾ ਸਾਲਾਨਾ।
ਅੱਜ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ। ਸਾਡੇ ਮਦਨ ਲਾਲ ਮੱਦੀ ਜੀ ਉਹਨਾਂ ਵੱਲੋਂ ਸਾਲਾਨਾ ਭੰਡਾਰਾ ਕਾਲਾ ਮਾਤਾ ਜੀ ਉਹਨਾਂ ਦਾ ਕਰਾਇਆ ਜਾਂਦਾ ਹੈ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਬਹੁਤ ਹੀ ਸ਼ਰਧਾ ਦੇ ਨਾਲ ਇਹ ਭੰਡਾਰਾ ਕੀਤਾ ਹੈ ਤੇ ਨਕੋਦਰ ਦੇ ਵਿੱਚੋਂ ਬਹੁਤ ਗਿਣਤੀ ਦੇ ਵਿੱਚ ਲੋਕਾਂ ਨੇ ਆਣ ਕੇ ਇਹਨਾਂ ਨੂੰ ਮੁਬਾਰਕਬਾਦ ਪੇਸ਼ ਕੀਤੀ ਹੈ ਤੇ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਇਸ ਤਰ੍ਹਾਂ ਦਾ ਜਿਹੜੇ ਸਾਡੇ ਸੰਸਕਾਰ ਹਨ ਜਾਂ ਜਿਹੜੇ ਸਾਡੇ ਧਾਰਮਿਕ ਇੱਦਾਂ ਦੇ ਫੰਕਸ਼ਨ ਹਨ, ਉਹਨਾਂ ਨੂੰ ਇਸ ਤਰ੍ਹਾਂ ਕਰਦੇ ਰਹੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਅਗਲੀ ਜਨਰੇਸ਼ਨ ਹੈ, ਉਹਨਾਂ ਦੀ ਸਾਂਝੀ ਵਾਲਤਾ ਬਣੀ ਰਹੇ, ਏਕਤਾ ਬਣੀ ਰਹੇ। ਮੈਂ ਇੱਕ ਵਾਰ ਫਿਰ ਇਸ ਖੁਸ਼ੀ ਦੇ ਮੌਕੇ ਤੇ ਸਾਲਾਨਾ ਭੰਡਾਰੇ ਤੇ ਸਮੂਹ ਨਕੋਦਰ ਵਾਸੀਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਇਸ ਤਰ੍ਹਾਂ ਦੇ ਜੋ ਭੰਡਾਰੇ ਹੁੰਦੇ ਹਨ ਜਾਂ ਸਾਡੇ ਸਾਂਝੇ ਧਾਰਮਿਕ ਫੰਕਸ਼ਨ ਹੁੰਦੇ ਹਨ, ਉਹਨਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤਾਂ ਕਿ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਇਹ ਜੋ ਸਾਡੇ ਵਿਰਸਿਆਂ ਦੇ ਵਿੱਚ ਮਿਲਿਆ ਹੈ, ਉਹਨੂੰ ਅਗਾਂਹ ਪਹੁੰਚਾ ਸਕੀਏ। ਇੰਨਾ ਕਹਿੰਦਾ ਹੋਇਆ ਇੱਕ ਵਾਰੀ ਫਿਰ ਮੈਂ ਮਦਨ ਲਾਲ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਕਿ ਇਹਨਾਂ ਨੇ ਉਪਰਾਲਾ ਕਰਕੇ ਸਾਲਾਨਾ ਭੰਡਾਰੇ ਦਾ ਆਯੋਜਨ ਕੀਤਾ। ਬਹੁਤ ਬਹੁਤ ਧੰਨਵਾਦ।
ਜੀ ਸਰ।
ਜੈ ਮਹਾਕਾਲੀ ਜੀ ਦੀ। ਹਰ ਸਾਲ ਦੀ ਤਰ੍ਹਾਂ ਸਾਡੇ ਨਕੋਦਰ ਸ਼ਹਿਰ ਦੇ ਵਿੱਚ ਸ਼ਮਸ਼ਾਨ ਘਾਟ ਸ਼ਿਵਪੁਰੀ ਦੇ ਵਿੱਚ ਜੋ ਮਹਾਕਾਲੀ ਦਾ ਪ੍ਰਾਚੀਨ ਮੰਦਿਰ ਹੈ, ਨਾਲ ਬਾਬਾ ਭੈਰਵ ਜੀ ਹੈ ਔਰ ਇੱਕ ਪਾਸੇ ਹਨੂਮਾਨ ਜੀ ਦਾ ਜੋ ਮੰਦਿਰ ਹੈ, ਉਸ ਦੇ ਉਪਲਕਸ਼ ਵਿੱਚ ਹਰ ਸਾਲ ਇੱਥੇ ਬਹੁਤ ਮਹਾਨ ਲੰਗਰ ਲਗਾਇਆ ਜਾਂਦਾ ਹੈ, ਜਿਹਦੀ ਸੇਵਾ ਸਾਡੇ ਪੰਡਿਤ ਮਦਨ ਲਾਲ ਜੀ ਅਗਨੀਹੋਤਰੀ ਸਬਜ਼ੀ ਮੰਡੀ ਵਾਲੇ ਇੱਥੇ ਦੀ ਸੇਵਾ ਕਰਦੇ ਆ। ਇਹਨਾਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈ ਦਿੰਦਾ। ਜੋ ਲੰਗਰ ਦੀ ਪਰੰਪਰਾ ਅਨੁਸਾਰ ਸਵੇਰੇ ਸਭ ਤੋਂ ਪਹਿਲੇ ਹਵਨ ਹੋਇਆ, ਉਸ ਤੋਂ ਬਾਅਦ ਝੰਡੇ ਦੀ ਰਸਮ ਹੋਈ ਹੈ, ਉਸ ਤੋਂ ਬਾਅਦ ਹੁਣ ਕੰਜਕ ਪੂਜਨ ਹੋ ਕੇ ਹਟਿਆ, ਉਸ ਤੋਂ ਬਾਅਦ ਲੰਗਰ ਜਿਹੜਾ ਹੈ ਵਰਤਾਇਆ ਜਾ ਰਿਹਾ ਹੈ। ਕੈਮਰਾਮੈਨ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਤੁਸੀਂ ਧਾਰਮਿਕ ਪ੍ਰੋਗਰਾਮਾਂ ਤੇ ਪੈ ਕੇ ਏਕਤਾ ਲਹਿਰ ਵਾਲਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ, ਜਿਹੜੇ ਕਿ ਤੁਸੀਂ ਇਨ ਮਹਾਨ ਲੰਗਰਾਂ ਤੇ, ਧਾਰਮਿਕ ਲੰਗਰਾਂ ਤੇ ਜਾ ਕੇ ਇਹ ਲੋਕਾਂ ਤਾਈਂ ਪਹੁੰਚਾਉਂਦੇ ਹੋ ਕਿ ਸਾਡੀ ਜਿਹੜੀ ਸੰਸਕ੍ਰਿਤੀ ਆ ਉਹ ਹਮੇਸ਼ਾ ਕਾਇਮ ਰਵੇ ਔਰ ਅਸੀਂ ਪ੍ਰਭੂ ਚਰਨਾਂ ਨਾਲ ਜੁੜੇ ਰਹੀਏ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਅੱਜ ਕਾਲੀ ਮਾਤਾ ਮੰਦਿਰ, ਜਿਹੜਾ ਖੱਦਰ ਭੰਡਾਰ ਵਿਖੇ ਸ਼ਮਸ਼ਾਨ ਘਾਟ ਦੇ ਨਜ਼ਦੀਕ ਸਥਿਤ ਹੈ, ਮਦਨ ਲਾਲ ਜੀ ਸ਼ਰਮਾ ਜੀ ਦੀ ਰਹਿਨੁਮਾਈ ਥੱਲੇ ਹਰ ਸਾਲ ਇੱਥੇ ਵਿਸ਼ਾਲ ਲੰਗਰ ਲਗਾਇਆ ਜਾਂਦਾ। ਮਦਨ ਲਾਲ ਜੀ ਸ਼ਰਮਾ ਵਧਾਈ ਦੇ ਪਾਤਰ, ਕਿਉਂਕਿ ਇਹ ਇੱਕ ਛੋਟਾ ਜਿਹਾ ਮੰਦਿਰ ਸੀ, ਛੋਟੀ ਜਿਹਾ ਸਥਾਨ ਸੀ। ਇਹਨਾਂ ਦੀ ਮਿਹਨਤ ਤੇ ਲਗਨ ਔਰ ਸ਼ਹਿਰ ਦੇ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਵਿਸ਼ਾਲ ਰੂਪ ਭਵਨ ਦਾ ਧਾਰਨ ਕਰ ਲਿਆ। ਤੇ ਮਦਨ ਲਾਲ ਜੀ ਨੇ ਜਿਹੜੀ ਇਹ ਪ੍ਰਥਾ ਚਲਾਈ ਆ, ਸਾਰੇ ਸਮਾਜ ਦੇ ਲੋਕ ਬਹੁਤ ਜ਼ਿਆਦਾ, ਤੁਸੀਂ ਦੇਖੋ ਜਿਹੜੇ ਸਾਡੇ ਪ੍ਰਵਾਸੀ ਭਰਾ ਵਾ, ਉਹਨਾਂ ਲਈ ਲੰਗਰ ਦੀ ਪ੍ਰਥਾ ਕੀਤੀ ਆ। ਮੈਂ ਚਾਹੁੰਦਾ ਕਾਲੀ ਮਾਤਾ ਇਹਨਾਂ ਦੀ ਇਦਾਂ ਹੀ ਕਿਰਪਾ ਕਰਦੀ ਰਹੇ, ਇਹ ਇਸੇ ਤਰ੍ਹਾਂ ਲੰਗਰ ਲਗਾਉਂਦੇ ਰਹਿਣ ਔਰ ਇਹ ਜਿਹੜਾ ਵਿਸ਼ਾਲ ਭਵਨ ਬਣਿਆ ਵਾ, ਇਹਨੂੰ ਹੁਣ ਡਬਲ ਇਹਦੀ ਉਸਾਰੀ ਵੀ ਕੀਤੀ ਜਾਵੇ। ਤੇ ਇੱਕ ਵਾਰ ਫਿਰ ਸਾਰਿਆਂ ਨੂੰ ਅੱਜ ਦੇ ਇਸ ਭੰਡਾਰੇ ਤੇ ਕਾਲੀ ਮਾਤਾ ਜੀ ਦੇ ਇਸ ਭਵਨ ਤੇ ਆਉਣ ਤੇ ਸਭ ਨੂੰ ਲੱਖ ਲੱਖ ਮੁਬਾਰਕਬਾਦ ਔਰ ਮਹਾਮਾਈ ਸਭ ਤੇ ਕਿਰਪਾ ਕਰਦੀ ਰਹੇ।
ਜੈ ਹੋ ਜੈਕਾਰਾ ਕਾਲੀ ਮਾਤਾ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਦਾ ਜਿਹੜਾ ਭੰਡਾਰਾ ਉਹ ਮਦਨ ਲਾਲ ਜੀ ਦੇ ਨਿਗਰਾਨੀ 'ਚ ਲੱਗ ਰਿਹਾ, ਬਹੁਤ ਖੁਸ਼ੀ ਦੀ ਗੱਲ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਲਗਾ ਰਹੇ ਆ। ਪਿਛਲੇ ਸਾਲ ਮਦਨ ਲਾਲ ਜੀ ਨੇ ਕਿਹਾ ਸੀ ਅਸੀਂ ਇੱਥੇ ਲੈਂਟਰ ਪਾਉਣਾ, ਮਹਾਮਾਈ ਮੂਹਰੇ ਅਰਦਾਸ ਕੀਤੀ ਸੀ ਤੇ ਮਹਾਮਾਈ ਨੇ ਅਰਦਾਸ ਕਬੂਲ ਕਰਤੀ। ਅਸੀਂ ਇਸ ਵਾਰੀ ਮਦਨ ਲਾਲ ਜੀ ਨੇ ਲੈਂਟਰ ਪਾ ਕੇ ਬਹੁਤ ਖੂਬਸੂਰਤ ਹਾਲ ਬਣਾਤਾ, ਉਹ ਜਿੱਥੇ ਕਿ ਲੋਕੀ ਆ ਕੇ ਲੰਗਰ ਖਾ ਰਹੇ ਨੇ। ਹੋਰ ਮਹਾਮਾਈ ਇਹਨਾਂ ਤੇ ਮਿਹਰ ਕਰੇ ਤੇ ਇਹ ਮੰਦਿਰ ਹੋਰ ਤਰੱਕੀ ਕਰੇ। ਜੈ ਕਾਲੀ ਮਾਤਾ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਮਾਈ ਕਾਲੀ ਮਾਤਾ ਜੀ ਦੇ ਮੰਦਿਰ ਦੇ ਵਿੱਚ ਮਦਨ ਲਾਲ ਜੀ ਦੀ ਰਹਿਨੁਮਾਈ ਥੱਲੇ ਹਰ ਸਾਲ ਭੰਡਾਰਾ ਹੁੰਦਾ ਹੈ ਔਰ ਇਹ ਇੱਕ ਬੜਾ ਸ਼ਲਾਘਾਯੋਗ ਕਦਮ ਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਵੀ ਇਹੋ ਜਿਹੇ ਉਪਰਾਲੇ ਕਰਕੇ ਕਿਸੇ ਗਰੀਬ ਨੂੰ ਭੋਜਨ ਦੇਣਾ ਬਹੁਤ ਵਧੀਆ ਗੱਲ ਆ ਔਰ ਇਹ ਮੰਦਿਰ ਦੀ ਡਿਵੈਲਪਮੈਂਟ ਜਿਹੜੀ ਹੈਗੀ ਆ, ਬਹੁਤ ਜ਼ੋਰਾਂ ਦੇ ਨਾਲ ਹੋ ਰਹੀ ਆ। ਅਸੀਂ ਤਨ ਮਨ ਧਨ ਦੇ ਨਾਲ ਮਦਨ ਲਾਲ ਜੀ ਦੇ ਨਾਲ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਡਿਤ ਮਦਨ ਲਾਲ ਅਗਨੀਹੋਤਰੀ ਜੀ ਦੇ ਸਹਿਯੋਗ ਅਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਮਹਾਕਾਲੀ ਮੰਦਿਰ ਸ਼ਮਸ਼ਾਨ ਘਾਟ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾ ਰਿਹਾ ਹੈ, ਭੰਡਾਰਾ ਮਨਾਇਆ ਜਾ ਰਿਹਾ ਹੈ। ਇਹ
ਕਾਲੀ ਮਾਤਾ ਦਾ ਮੰਦਿਰ ਆ, ਉਸ ਮੰਦਿਰ ਦੀਆਂ ਏਕਤਾ ਲਹਿਰ ਤੇ ਦਿਖਾ ਰਹੇ ਸੀ, ਜਿੱਥੇ ਕਿ ਸਾਲਾਨਾ ਭੰਡਾਰਾ ਹੁੰਦਾ। ਮਦਨ ਲਾਲ ਮੱਦੀ ਜੀ, ਮਦਨ ਲਾਲ ਅਗਨੀਹੋਤਰੀ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਭੰਡਾਰਾ ਹੁੰਦਾ ਆ ਔਰ ਹਰ ਸਾਲ ਇਹ ਜਿਹੜਾ ਭੰਡਾਰਾ ਹੁੰਦਾ ਆ ਤੇ ਜਿਹੜੀਆਂ ਸੰਗਤਾਂ ਆ ਇੱਥੇ ਬੈਠ ਕੇ ਲੰਗਰ ਛਕ ਰਹੀਆਂ ਆ। ਇੱਕ ਬਹੁਤ ਵਧੀਆ ਉਪਰਾਲਾ ਆ। ਤੁਸੀਂ ਵੀ ਜਦੋਂ ਵੀ ਸਵਰਗ ਆਸ਼ਰਮ ਆਓ ਤੇ ਕਾਲੀ ਮਾਤਾ ਦੇ ਦਰਸ਼ਨ ਜ਼ਰੂਰ ਕਰੋ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।